ਦੇਖੋ, ਅੱਜ ਆਮ ਆਦਮੀ ਪਾਰਟੀ ਨੇ ਨਵੇਂ ਚੇਅਰਮੈਨਾਂ ਦੀ ਲਿਸਟ ਜਾਰੀ ਕੀਤੀ ਔਰ ਕਮਾਲ ਦੀ ਗੱਲ ਇਹ ਹੈ ਕਿ ਜਾਂ ਤਾਂ ਉਹਦੇ 'ਚ ਅਰਵਿੰਦ ਕੇਜਰੀਵਾਲ ਤੇ ਸੰਦੀਪ ਪਾਠਕ ਦੇ ਇਸ਼ਾਰੇ ਤੇ ਦਿੱਲੀ ਦੇ ਜਾਂ ਗੈਰ ਪੰਜਾਬੀ ਲੋਕਾਂ ਨੂੰ ਜਗ੍ਹਾ ਦਿੱਤੀ ਗਈ ਤੇ ਜਾਂ ਫਿਰ ਜਿਹੜੇ ਦੂਜੀਆਂ ਪਾਰਟੀਆਂ 'ਚੋਂ ਆਮ ਆਦਮੀ ਪਾਰਟੀ 'ਚ ਲਿਆਂਦੇ। ਸੋ ਅੱਜ ਦੋ ਮਿੰਟ ਦਾ ਮੌਨ ਤਾਂ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਲਈ ਬਣਦਾ ਹੈ ਜਿਹੜੇ ਕੇਵਲ ਦਰੀਆਂ ਵਿਛਾਉਣ ਦੇ ਲਈ ਰੱਖੇ ਸੀ, ਕਿਉਂਕਿ ਮੈਂ ਤਾਂ ਬਹੁਤ ਐਸੇ ਮਿਹਨਤਕਸ਼ ਵਰਕਰ ਆਮ ਆਦਮੀ ਪਾਰਟੀ ਦੇ ਜਾਣਦਾ ਜਿਹੜੇ ਵਿਚਾਰੇ ਬੜੀ ਮਿਹਨਤ ਕਰਦੇ ਨੇ, ਪਰ ਆਏ ਵਾਰੀ ਲਿਸਟ ਆਉਂਦੀ ਹੈ, ਇਹ ਲਿਸਟ ਦੇ ਵਿੱਚ ਉਹਨਾਂ ਦਾ ਨਾਂ ਨਹੀਂ ਆਉਂਦਾ। ਔਰ ਅੱਜ ਜਿਹੜੀਆਂ ਚੇਅਰਮੈਨੀਆਂ ਦਿੱਤੀਆਂ ਗਈਆਂ ਨੇ, ਉਹਦੇ ਚ ਦੋ ਬਹੁਤ ਇੰਪੋਰਟੈਂਟ ਚੇਅਰਮੈਨੀਆਂ। ਪਹਿਲੀ ਹੈਗੀ ਹੈ ਪੋਲਿਊਸ਼ਨ ਕੰਟਰੋਲ ਬੋਰਡ ਦੀ। ਦੇਖੋ, ਇਹ ਸਾਰੀ ਇੰਡਸਟਰੀ ਨੂੰ ਡੀਲ ਕਰਦੀ ਹੈ। ਦੂਸਰੀ ਇੰਡਸਟਰੀਅਲ ਕਾਰਪੋਰੇਸ਼ਨ ਦੀ ਹੈ, ਪਰ ਪੋਲਿਊਸ਼ਨ ਕੰਟਰੋਲ ਬੋਰਡ ਇਹ ਤਾਂ ਸਾਰੀ ਇੰਡਸਟਰੀ ਨੂੰ ਕੰਟਰੋਲ ਕਰਦਾ। ਔਰ ਇਹਦੇ ਤੇ ਲਿਆ ਕੇ ਰੀਨਾ ਗੁਪਤਾ ਜੀ, ਜਿਹੜੇ ਦਿੱਲੀ ਆਮ ਆਦਮੀ ਪਾਰਟੀ ਦੇ ਸਕੱਤਰ ਨੇ, ਇਹ ਉਹ ਲੋਕ ਨੇ ਜਿਹੜੇ ਕਿ ਦਿੱਲੀ ਦੇ ਪੋਲਿਊਸ਼ਨ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾਉਂਦੇ ਰਹੇ ਨੇ ਔਰ ਪੰਜਾਬ ਦੀ ਕਿਸਾਨੀ ਨੂੰ ਜ਼ਿੰਮੇਵਾਰ ਠਹਿਰਾਉਂਦੇ ਸੀ ਕਿ ਭਾਈ ਦਿੱਲੀ ਦੇ ਵਿੱਚ ਜਿਹੜਾ ਪੋਲਿਊਸ਼ਨ ਹੈ ਉਹ ਪੰਜਾਬ ਕਰਕੇ ਹੈ। ਤੇ ਅੱਜ ਉਹਨਾਂ ਲੋਕਾਂ ਨੂੰ ਲਿਆ ਕੇ ਇਹ ਚੇਅਰਮੈਨੀਆਂ ਦੇ ਉੱਤੇ ਕਾਬਜ਼ ਕੀਤਾ ਗਿਆ। ਕੀ ਗੱਲ, ਪੰਜਾਬ ਦੇ ਵਿੱਚ ਕੋਈ ਐਸਾ ਨੌਜਵਾਨ ਚਿਹਰਾ ਨਹੀਂ ਸੀ, ਕੋਈ ਐਸਾ ਵਿਅਕਤੀ ਨਹੀਂ ਸੀ ਪੰਜਾਬੀ ਜਿਹਨੂੰ ਇਹ ਚੇਅਰਮੈਨੀ ਦਿੱਤੀ ਜਾ ਸਕਦੀ? ਇਸੇ ਤਰੀਕੇ ਜਿਹੜਾ ਇੰਡਸਟਰੀਅਲ ਕਾਰਪੋਰੇਸ਼ਨ ਦਾ, ਉਹ ਕਹਿੰਦੇ ਸੰਦੀਪ ਪਾਠਕ ਦਾ ਪੀਏ ਹੈ। ਸੋ ਅੱਜ ਭਗਵੰਤ ਮਾਨ ਸਾਹਿਬ ਨੇ ਸਾਬਤ ਕਰਤਾ ਕਿ ਉਹਨਾਂ ਨੇ ਕੰਪਲੀਟ ਸਰੈਂਡਰ ਕਰਤਾ ਦਿੱਲੀ ਅੱਗੇ। ਹੁਣ ਨਾਮ ਦੇ ਮੁੱਖ ਮੰਤਰੀ ਰਹਿ ਗਏ ਨੇ, ਰਸਮੀ ਮੁੱਖ ਮੰਤਰੀ ਜਿਹਨੂੰ ਆਪਾਂ ਕਹਿੰਦੇ ਹਾਂ, ਕਿਉਂਕਿ ਚਾਹੇ ਜਿਹੜੇ ਅਹਿਮ ਫੈਸਲੇ ਹੋਣ, ਅਹਿਮ ਨਿਯੁਕਤੀਆਂ ਹੋਣ, ਇਹ ਤਾਂ ਹੁਣ ਦਿੱਲੀ ਤੋਂ ਹੋ ਰਹੀਆਂ ਨੇ। ਸੋ ਪੰਜਾਬ ਦੇ ਉੱਤੇ ਅੱਜ ਗੈਰ ਪੰਜਾਬੀ ਰਾਜ ਕਰ ਰਹੇ ਨੇ। ਇਸੇ ਦਿਨ ਦਾ ਡਰ ਸੀ। ਸਾਰਿਆਂ ਨੂੰ ਪਤਾ ਸੀ ਕਿ ਜਿੱਦਣ ਭਗਵੰਤ ਮਾਨ ਸਾਹਿਬ ਨੇ ਇੱਕ ਦਸਤਖਤ ਕਰਕੇ ਇਹ ਪੰਜਾਬ ਦਿੱਲੀ ਕੋਲ ਗਿਰਵੀ ਰੱਖਿਆ ਸੀ, ਇਹ ਉਹਦੇ ਰੰਗ ਹੁਣ ਸਾਹਮਣੇ ਆ ਗਏ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਾਗੋ ਉਹ ਭਾਈ, ਜੇ ਦੂਜਿਆਂ ਦਾ ਨਹੀਂ ਸੋਚਣਾ, ਵਿਰੋਧੀ ਪਾਰਟੀਆਂ ਦਾ ਨਹੀਂ ਸੋਚਣਾ, ਪੰਜਾਬੀਆਂ ਦਾ ਨਹੀਂ ਸੋਚਣਾ, ਘੱਟੋ ਘੱਟ ਉਸ ਵਰਕਰ ਦੀ ਕਦਰ ਤਾਂ ਕਰ ਲਓ ਜਿਹਦੇ ਕਰਕੇ ਅੱਜ ਮੁੱਖ ਮੰਤਰੀ ਬਣੇ ਬੈਠੇ ਹੋ, ਕਿਉਂਕਿ ਅੱਜ ਦਿੱਲੀ ਤੋਂ ਆਏ ਲੋਕ ਜਿਹੜੇ ਅਹੁਦਿਆਂ ਤੇ ਕਾਬਜ਼ ਹੋ ਰਹੇ ਨੇ, ਇਹ ਉਸੇ ਵਰਕਰ ਦਾ ਹੱਕ ਮਾਰ ਕੇ ਹੋ ਰਹੇ ਨੇ। ਸੋ ਅੱਜ ਪੰਜਾਬ ਇਹ ਦੇਖ ਰਿਹਾ ਕਿ ਕਿਸ ਤਰੀਕੇ ਜਾਂ ਤਾਂ ਈਸਟ ਇੰਡੀਆ ਕੰਪਨੀ ਨੇ ਆ ਕੇ ਭਾਰਤ ਤੇ ਕਬਜ਼ਾ ਕੀਤਾ ਸੀ ਜਾਂ ਈਸਟ ਇੰਡੀਆ ਕੰਪਨੀ ਪਾਰਟ ਦੋ ਹੈ ਜਿਨ੍ਹਾਂ ਨੇ ਆ ਕੇ ਪੰਜਾਬ ਦੇ ਉੱਤੇ ਕਬਜ਼ਾ ਕਰ ਲਿਆ।